ਮੇਰਾ ਨਾਮ ਰਾਜਪਾਲ ਸਿੰਘ ਜੀ। ਮੈਂ ਸਾ ਮੈਂ ਇੱਥੇ ਸਾਡਾ ਸਟੀਲ ਦਾ ਜੀ ਹੋਲਸੇਲ ਦਾ ਕੰਮ ਆ, ਐਲਮੀਨੀਅਮ ਦਾ ਕੰਮ ਆ ਹੋਲਸੇਲ ਦਾ ਸਾਡਾ।
ਹਾਂਜੀ, ਕੀ ਘਟਨਾ ਹੋਈ ਤੁਹਾਡੇ ਤੇ ਜੀ? ਜੀ।
ਇਹ ਗੁਰੂ ਨਾਨਕ ਇੰਜੀਨੀਅਰਿੰਗ ਨਾਂ 'ਤੇ ਸਾਡੀ ਫਰਮ ਆ। ਰਾਹੋਂ ਰੋਡ 'ਤੇ ਤਕਰੀਬਨ ਰਾਤੀ ਨੌ ਕੁ ਵਜੇ ਸਾਨੂੰ ਪਤਾ ਲੱਗਾ ਕਿ ਇਹ ਤੁਹਾਡੇ ਅੱਗ ਲੱਗੀ ਹੋਈ ਆ। ਤਾਂ ਫਿਰ ਅਸੀਂ ਆਏ ਤਾਂ ਆ ਕੇ ਦੇਖਿਆ ਤਾਂ ਸ਼- ਅੱਗ ਇੱਥੋਂ ਬਾਹਰ ਬਹੁਤ ਜ਼ਿਆਦਾ ਪਈ ਸੀਗੀ ਅੱਗ। ਤਾਂ ਅਸੀਂ ਬੁਝਾਉਣ ਦੀ ਫਿਰ ਬਥੇਰੀ ਕੋਸ਼ਿਸ਼ ਕੀਤੀ ਸ਼ਟਰ ਸ਼ੁਟਰ ਖੋਲ੍ਹ ਕੇ, ਪਰ ਨਹੀਂ ਆਈ। ਜਦੋਂ fire ਬ੍ਰਿਗੇਡ ਆ ਗਈ, ਫਿਰ fire ਬ੍ਰਿਗੇਡ ਨੇ ਅੱਗ ਬੁਝਾਈ ਸਾਰੀ ਇਹ ਜੀ।
ਕਿੰਨੇ ਕੁ ਵਜੇ ਦੁਕਾਨ ਵਧਾ ਕੇ ਚਲੇ ਗਏ ਸੀ?
ਅਸੀਂ ਅੱਠ ਕੁ ਵਜੇ ਤੱਕ ਗਏ ਹਾਂ ਜੀ ਇੱਥੋਂ ਜੀ।
ਹਾਂਜੀ। ਫਿਰ ਫਿਰ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਅੱਗ ਲੱਗੀ ਹੋਈ?
ਫਿਰ ਸਾਨੂੰ ਸਾਹਮਣੇ ਸਾਡੇ ਜਿਮ ਆਰ ਜੀ ਫਿਟਨੈਸ, ਉਹਨਾਂ ਨੇ ਸਾਨੂੰ ਫੋਨ ਕੀਤਾ, ਤਾਂ ਫਿਰ ਸਾਨੂੰ ਉਸ ਤੋਂ ਪਤਾ ਲੱਗਾ ਇਹ।
ਅੱਛਾ ਅੱਛਾ ਜੀ। ਕੋਈ ਪਟਾਕਾ ਪਟੂਕਾ ਕਰਕੇ ਲੱਗੇ ਆ ਜਾਂ ਜਾਂ ਕੀ ਲੱਗਦਾ ਤੁਹਾਨੂੰ?
ਇਹ ਕੁਛ ਨਹੀਂ ਕਿਹਾ ਜਾ ਸਕਦਾ ਜੀ ਹਾਲੇ ਕਿੱਦਾਂ ਲੱਗੀ ਕਿੱਦਾਂ ਨਹੀਂ ਲੱਗੀ, ਕੁਛ ਨਹੀਂ।
ਹਾਂਜੀ।
ਸਾਨੂੰ ਇਹ ਸੀਗਾ ਕਿ ਚਲੋ ਪਤਾ ਲੱਗਿਆ ਕਿੱਦਾਂ। ਇੱਥੋਂ ਜਦੋਂ ਅਸੀਂ ਆਏ ਤਾਂ ਇੱਥੇ ਸ਼ਾਰਟ ਸਰਕਲ ਬਹੁਤ ਹੁੰਦਾ ਪਿਆ ਸੀ ਜ਼ਬਰਦਸਤ, ਇੱਥੇ ਬਿਜਲੀ ਦੇ ਪੂਰੇ ਕਰੰਟ ਦੀਆਂ ਝਟਕੇ ਪੈਂਦੇ ਪਏ ਸੀਗੇ, ਤਾਂ ਉੱਥੋਂ ਹੀ ਲੱਗਾ ਸਾਨੂੰ ਕਿ ਇਹ ਸ਼ਾਰਟ ਸਰਕਲ ਹੀ ਹੋਇਆ ਲੱਗਦਾ।
ਅੱਛਾ ਜੀ। ਅੱਛਾ ਜੀ। fire ਬ੍ਰਿਗੇਡ ਕਿੰਨੇ ਕੁ ਵਜੇ ਆ ਗਈ ਜੀ? ਉਸੇ ਵੇਲੇ ਆ ਗਈ ਜਾਂ ਜਾਂ ਤੁਸੀਂ ਆਪ ਤੁਸੀਂ ਕਾਲ ਕੀਤੀ ਹੈ ਜੀ?
fire ਬ੍ਰਿਗੇਡ ਆ ਗਈ ਸੀ, ਪੰਜ ਚਾਰ ਮਿੰਟ 'ਚ ਆ ਗਈ ਸੀ ਜੀ fire ਬ੍ਰਿਗੇਡ, ਜ਼ਿਆਦਾ ਨਹੀਂ ਹੋਈ। ਹਾਂਜੀ, ਕਾਲ ਕੀਤੀ, ਪੰਜ ਚਾਰ ਮਿੰਟ 'ਚ ਆ ਗਈ ਸੀ fire ਬ੍ਰਿਗੇਡ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ ਅੰਦਰ?
ਨੁਕਸਾਨ ਤਾਂ ਭਾਜੀ ਬਹੁਤ ਜ਼ਿਆਦਾ ਹੋਇਆ, ਨੁਕਸਾਨ ਤੁਸੀਂ ਦੇਖਿਆ ਹੀ ਆ, ਐਲ ਸੀ ਡੀਆਂ, ਕਾਊਂਟਿੰਗ ਮਸ਼ੀਨ, ਏ ਸੀ, ਹੋਰ ਐਲਾ ਵਗੈਰਾ। ਜ਼ਿਆਦਾ ਜ਼ਿਆਦਾ ਮੇਨ ਸਾਡਾ ਪੇਪਰ ਵਰਕ ਦਾ ਨੁਕਸਾਨ ਜ਼ਿਆਦਾ ਹੋਇਆ ਜੀ।
ਜੀ।
ਪੇਪਰ ਵਰਕ ਸਾਡਾ ਬਹੁਤ ਠੇਕੇਦਾਰੀ ਦੇ ਸੀਗੇ ਸਾਡੇ ਸਰਕਾਰੀ ਦੇ, ਉਹ ਵਾਲੇ ਪਲੱਸ ਲੈ ਲਾ ਲਓ ਜਾਂ ਜੋ ਸਾਡਾ ਮੇਨ ਚੱਕਰ ਜ਼ਿਆਦਾ ਨੁਕਸਾਨ ਇਹ ਹੋਇਆ ਜੀ।
ਹੂੰ।
ਬਾਕੀ ਜੋ ਵੀ ਇੰਟੀਰੀਅਲ ਕੀਤਾ ਸੀ, ਜੋ ਕੁਛ ਵੀ ਸੀਗਾ, ਸਾਰਾ ਉਹਨੂੰ ਅੱਗ ਲੱਗ ਚੁੱਕੀ, ਟੋਟਲੀ ਖਤਮ ਹੋ ਚੁੱਕਾ ਜੀ।
ਅੰਦਰ ਹੀ ਪਿੱਛੇ ਤੱਕ ਧੂੰਆਂ ਗਿਆ ਤੇ ਅੱਗ ਮੋਹਰੇ ਮੋਹਰੇ ਲੱਗੀ ਜਾਂ ਪਿੱਛੇ ਤੱਕ ਚਲ ਗਈ ਸੀ ਅੱਗ ਜੀ?
ਨਹੀਂ, ਅੱਗ ਤਾਂ ਪਿੱਛੇ ਤੱਕ ਜਾਨੂੰ fire ਬ੍ਰਿਗੇਡ ਨੇ ਬੁਝਾ ਲਈ ਸੀ, ਪਿੱਛੇ ਤੱਕ ਜਾਣ ਨਹੀਂ ਦਿੱਤੀ ਜੀ ਅੱਗ।
ਅੱਛਾ ਜੀ।
ਤਾਂ ਮੋਹਰੇ ਮੋਹਰੇ ਹੀ ਯਾਨੀ ਮੇਨ ਸਾਡਾ ਜਿਹੜਾ ਪੇਪਰ ਵਰਕ ਸੀਗਾ ਜਾਂ ਜਿੰਨਾ ਮੋਹਰਲਾ ਮੋਹਰਲਾ ਸਮਾਨ ਸਾਡਾ ਉਹੀ ਨੁਕਸਾਨ ਹੋਇਆ।
ਅੱਛਾ ਜੀ।
ਮਾਲ ਪਿਛਲੇ ਦਾ ਵੀ ਨੁਕਸਾਨ ਸਾਡਾ ਇਹ ਹੋਇਆ, ਉਹਨੂੰ ਧੂੰਆਂ ਲੱਗ ਗਿਆ ਆ, ਧੂੰਆਂ ਇੱਥੋਂ ਪਿੱਛੇ ਤੱਕ ਚੱਲ ਗਿਆ, ਨਾਲ ਦੀ ਬਿਲਡਿੰਗ ਦੇ ਪਿੱਛੇ ਤੱਕ ਚੱਲ ਗਿਆ ਆ, ਉਹ ਨੁਕਸਾਨ ਸਾਡਾ ਹੋਇਆ, ਪਿਛਲੇ ਆਫਿਸ ਤੱਕ ਚੱਲ ਗਿਆ ਸਾਡਾ ਨੁਕਸਾਨ।
ਹੂੰ ਹੂੰ। ਆਹ ਸ਼ੀਸ਼ਾ ਟੁੱਟਿਆ ਪਿਆ ਜੀ, ਇਹ ਫਿਰ ਸ਼ੀਸ਼ਾ ਤੋੜ ਕੇ ਅੱਗ ਬੁਝਾਈ?
ਇਹ ਫਿਰ ਅੱਗ ਨਾਲ ਹੀ ਭਾਜੀ ਬਲਾਸਟ ਹੋਇਆ, ਇਹ ਅੱਗ ਨਾਲ ਹੀ ਬਲਾਸਟ ਹੋਇਆ, ਇਹ ਅੱਗ ਨਾਲ ਹੀ ਤੜਿਆ ਜੀ ਇਹ, ਤੇ ਅੱਗ ਨਾਲ ਹੀ ਸਭ ਕੁਛ ਹੋਇਆ।
ਅੱਛਾ, ਅੱਗ ਨਾਲ ਬਲਾਸਟ। ਠੀਕ ਹੈ ਜੀ। ਤੇ ਅੰਦਾਜ਼ਾ ਭਾਜੀ ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ, ਅੰਦਾਜ਼ਾ ਜੇ ਲਾਇਆ ਜਾਵੇ?
ਅੰਦਾਜ਼ਾ ਹੁਣ ਭਾਜੀ ਕੁਛ ਨਹੀਂ ਕਿਹਾ ਸਕਦਾ, ਅੱਜ ਤਾਂ ਹਾਲੇ ਦੇਖ ਰਹੇ ਆ ਜੀ, ਹਾਲੇ ਕਿੰਨਾ ਕੁ ਹੁੰਦਾ ਕਿੰਨਾ ਕੁ ਨਹੀਂ ਹੁੰਦਾ, ਕੁਛ ਨਹੀਂ ਪਤਾ ਲੱਗਦਾ ਜੀ।
ਅੱਛਾ, ਅੱਜ ਦੇਖ ਰਹੇ ਆ ਤੁਸੀਂ ਨੁਕਸਾਨ ਕਿੰਨਾ ਕੁ ਹੋਇਆ
ਪ੍ਰਸ਼ਾਸਨ ਬਸ ਇਹੀ ਮੰਗ ਆ ਜੀ ਕਿ ਸਹੀ ਤਰੀਕੇ ਨਾਲ ਬਿਜਲੀ ਜਿਹੜੀ ਤਾਰਾਂ ਤੂਰਾਂ ਜੀ ਉਹ ਸਹੀ ਤਰੀਕੇ ਨਾਲ ਪੈ ਜਾਣ, ਤਾਂ ਹੋਰ ਤਾਂ ਕੁਛ ਨਹੀਂ, ਜਿਹੜੇ ਜੁਆਇੰਟ ਜੁਆਇੰਟ ਵਿੱਚੋਂ ਨਿਕਲ ਜਾਣ, ਬਸ ਇਹੀ ਸਾਡੀ ਮੰਗ ਆ ਜੀ ਕਿ
ਜੀ। ਹੂੰ। ਤੇ ਤੁਹਾਡੇ ਕੈਮਰੇ ਦੇ ਵਿੱਚ ਆਇਆ ਕੋਈ ਜੇ ਮੰਨ ਲਓ ਕੋਈ ਅੱਗ?
ਕੈਮਰੇ ਮੈਲਟ ਹੀ ਹੋ ਗਏ ਨਹੀਂ, ਕੈਮਰੇ ਸਾਰੇ ਮੈਲਟ ਕੇ, ਡੀ ਵੀ ਆਰ ਮੈਲਟ ਹੋ ਗਿਆ, ਸਭ ਕੁਝ ਮੈਲਟ ਹੀ ਹੋ ਗਿਆ, ਸਭ ਕੁਝ ਮੈਲਟ ਹੋ ਗਿਆ, ਨਹੀਂ ਤਾਂ ਪਤਾ ਲੱਗ ਜਾਣਾ ਸੀ ਸਾਰਾ ਕੁਛ।
ਡੀ ਵੀ ਆਰ ਮੈਲਟ ਹੋ ਗਿਆ।
ਡੀ ਵੀ ਆਰ ਤੁਸੀਂ ਉਹ ਦੇਖ ਸਕਦੇ ਨਾ, ਸਭ ਕੁਛ ਆ ਮੈਲਟ ਮੈਲਟ ਹੋ ਚੁੱਕਾ ਜੀ ਇਹ।
ਹਾਂਜੀ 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 ਹਾਂਜੀ, ਉਹ ਸਾਰੇ ਮੈਲਟ ਹੋ ਗਿਆ। ਠੀਕ।
ਮੇਰਾ ਨਾਮ ਰਾਜਪਾਲ ਸਿੰਘ ਜੀ। ਮੈਂ ਸਾ ਮੈਂ ਇੱਥੇ ਸਾਡਾ ਸਟੀਲ ਦਾ ਜੀ ਹੋਲਸੇਲ ਦਾ ਕੰਮ ਆ, ਐਲਮੀਨੀਅਮ ਦਾ ਕੰਮ ਆ ਹੋਲਸੇਲ ਦਾ ਸਾਡਾ।
ਹਾਂਜੀ, ਕੀ ਘਟਨਾ ਹੋਈ ਤੁਹਾਡੇ ਤੇ ਜੀ? ਜੀ।
ਇਹ ਗੁਰੂ ਨਾਨਕ ਇੰਜੀਨੀਅਰਿੰਗ ਨਾਂ 'ਤੇ ਸਾਡੀ ਫਰਮ ਆ। ਰਾਹੋਂ ਰੋਡ 'ਤੇ ਤਕਰੀਬਨ ਰਾਤੀ ਨੌ ਕੁ ਵਜੇ ਸਾਨੂੰ ਪਤਾ ਲੱਗਾ ਕਿ ਇਹ ਤੁਹਾਡੇ ਅੱਗ ਲੱਗੀ ਹੋਈ ਆ। ਤਾਂ ਫਿਰ ਅਸੀਂ ਆਏ ਤਾਂ ਆ ਕੇ ਦੇਖਿਆ ਤਾਂ ਸ਼- ਅੱਗ ਇੱਥੋਂ ਬਾਹਰ ਬਹੁਤ ਜ਼ਿਆਦਾ ਪਈ ਸੀਗੀ ਅੱਗ।
ਤਾਂ ਅਸੀਂ ਬੁਝਾਉਣ ਦੀ ਫਿਰ ਬਥੇਰੀ ਕੋਸ਼ਿਸ਼ ਕੀਤੀ ਸ਼ਟਰ ਸ਼ੁਟਰ ਖੋਲ੍ਹ ਕੇ, ਪਰ ਨਹੀਂ ਆਈ। ਜਦੋਂ fire ਬ੍ਰਿਗੇਡ ਆ ਗਈ, ਫਿਰ fire ਬ੍ਰਿਗੇਡ ਨੇ ਅੱਗ ਬੁਝਾਈ ਸਾਰੀ ਇਹ ਜੀ।
ਕਿੰਨੇ ਕੁ ਵਜੇ ਦੁਕਾਨ ਵਧਾ ਕੇ ਚਲੇ ਗਏ ਸੀ?
ਅਸੀਂ ਅੱਠ ਕੁ ਵਜੇ ਤੱਕ ਗਏ ਹਾਂ ਜੀ ਇੱਥੋਂ ਜੀ।
ਹਾਂਜੀ। ਫਿਰ ਫਿਰ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਅੱਗ ਲੱਗੀ ਉਹ 'ਚ?
ਫਿਰ ਸਾਨੂੰ ਸਾਹਮਣੇ ਸਾਡੇ ਜਿਮ ਆਰ ਜੀ ਫਿਟਨੈਸ, ਉਹਨਾਂ ਨੇ ਸਾਨੂੰ ਫੋਨ ਕੀਤਾ, ਤਾਂ ਫਿਰ ਸਾਨੂੰ ਉਸ ਤੋਂ ਪਤਾ ਲੱਗਾ।
ਅੱਛਾ ਅੱਛਾ ਜੀ।
ਇਹ
ਕੋਈ ਪਟਾਕਾ ਪਟੂਕਾ ਕਰਕੇ ਲੱਗੇ ਆ ਜਾਂ ਜਾਂ ਕੀ ਲੱਗਦਾ ਤੁਹਾਨੂੰ?
ਇਹ ਕੁਛ ਨਹੀਂ ਕਿਹਾ ਜਾ ਸਕਦਾ ਜੀ ਹਾਲੇ ਕਿੱਦਾਂ ਲੱਗੀ, ਕਿੱਦਾਂ ਨਹੀਂ ਲੱਗੀ, ਕੁਛ ਨਹੀਂ।
ਹਾਂਜੀ।
ਸਾਨੂੰ ਇਹ ਸੀਗਾ ਕਿ ਚਲੋ ਪਤਾ ਲੱਗਿਆ ਕਿੱਦਾਂ। ਇੱਥੋਂ ਜਦੋਂ ਅਸੀਂ ਆਏ ਤਾਂ ਇੱਥੇ ਸ਼ਾਰਟ ਸਰਕਲ ਬਹੁਤ ਹੁੰਦਾ ਪਿਆ ਸੀ ਜ਼ਬਰਦਸਤ, ਇੱਥੇ ਬਿਜਲੀ ਦੇ ਪੂਰੇ ਕਰੰਟ ਦੀਆਂ ਝਟਕੇ ਪੈਂਦੇ ਪਏ ਸੀਗੇ, ਤਾਂ ਉੱਥੋਂ ਹੀ ਲੱਗਾ ਸਾਨੂੰ ਕਿ ਇਹ ਸ਼ਾਰਟ ਸਰਕਲ ਹੀ ਹੋਇਆ ਲੱਗਦਾ।
ਅੱਛਾ ਜੀ। ਅੱਛਾ ਜੀ। fire ਬ੍ਰਿਗੇਡ ਕਿੰਨੇ ਕੁ ਵਜੇ ਆ ਗਈ ਜੀ? ਉਸੇ ਵੇਲੇ ਆ ਗਈ ਜਾਂ ਜਾਂ ਤੁਸੀਂ ਆਪ ਤੁਸੀਂ ਕਾਲ ਕੀਤੀ ਸੀ ਉਹਨੂੰ?
fire ਬ੍ਰਿਗੇਡ ਆ ਗਈ ਸੀ, ਪੰਜ ਚਾਰ ਮਿੰਟ 'ਚ ਆ ਗਈ ਸੀ ਜੀ fire ਬ੍ਰਿਗੇਡ, ਜ਼ਿਆਦਾ ਨਹੀਂ ਹੋਈ। ਹਾਂਜੀ, ਕਾਲ ਕੀਤੀ, ਪੰਜ ਚਾਰ ਮਿੰਟ 'ਚ ਆ ਗਈ ਸੀ fire ਬ੍ਰਿਗੇਡ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ ਅੰਦਰ?
ਨੁਕਸਾਨ ਤਾਂ ਭਾਜੀ ਬਹੁਤ ਜ਼ਿਆਦਾ ਹੋਇਆ, ਨੁਕਸਾਨ ਤੁਸੀਂ ਦੇਖਿਆ ਹੀ ਆ, ਐਲ ਸੀ ਡੀਆਂ, ਕਾਊਂਟਿੰਗ ਮਸ਼ੀਨ, ਏ ਸੀ, ਹੋਰ ਐਲਾ ਵਗੈਰਾ। ਜ਼ਿਆਦਾ ਜ਼ਿਆਦਾ ਮੇਨ ਸਾਡਾ ਪੇਪਰ ਵਰਕ ਦਾ ਨੁਕਸਾਨ ਜ਼ਿਆਦਾ ਹੋਇਆ ਜੀ।
ਜੀ।
ਪੇਪਰ ਵਰਕ ਸਾਡਾ ਬਹੁਤ ਠੇਕੇਦਾਰੀ ਦੇ ਸੀਗੇ ਸਾਡੇ ਸਰਕਾਰੀ ਦੇ, ਉਹ ਵਾਲੇ ਪਲੱਸ ਲੈ ਜਲਾ ਲੂਜਾ ਜੋ ਸਾਡਾ ਮੇਨ ਚੱਕਰ, ਜ਼ਿਆਦਾ ਨੁਕਸਾਨ ਇਹ ਹੋਇਆ ਜੀ।
ਹੂੰ।
ਬਾਕੀ ਜੋ ਵੀ ਇੰਟੀਰੀਅਲ ਕੀਤਾ ਸੀ, ਜੋ ਕੁਛ ਵੀ ਸੀਗਾ, ਸਾਰਾ ਉਹਨੂੰ ਅੱਗ ਲੱਗ ਚੁੱਕੀ, ਟੋਟਲੀ ਖਤਮ ਹੋ ਚੁੱਕਾ ਜੀ।
ਅੰਦਰ ਹੀ ਪਿੱਛੇ ਤੱਕ ਧੂੰਆਂ ਗਿਆ ਤੇ ਅੱਗ ਮੋਹਰੇ ਮੋਹਰੇ ਲੱਗੀ ਜਾਂ ਪਿੱਛੇ ਤੱਕ ਚਲ ਗਈ ਸੀ ਅੱਗ ਜੀ?
ਨਹੀਂ, ਅੱਗ ਤਾਂ ਪਿੱਛੇ ਤੱਕ ਜਾਨੂੰ fire ਬ੍ਰਿਗੇਡ ਨੇ ਬੁਝਾ ਲਈ ਸੀ, ਪਿੱਛੇ ਤੱਕ ਜਾਣ ਨਹੀਂ ਦਿੱਤੀ ਜੀ ਅੱਗ।
ਅੱਛਾ ਜੀ।
ਤਾਂ ਮੋਹਰੇ ਮੋਹਰੇ ਹੀ ਯਾਨੀ ਮੇਨ ਸਾਡਾ ਜਿਹੜਾ ਪੇਪਰ ਵਰਕ ਸੀਗਾ ਜਾਂ ਜਿੰਨਾ ਮੋਹਰਲਾ ਮੋਹਰਲਾ ਸਮਾਨ ਸਾਡਾ, ਉਹੀ ਨੁਕਸਾਨ ਹੋਇਆ। ਮਾਲ ਪਿਛਲੇ ਦਾ ਵੀ ਨੁਕਸਾਨ ਸਾਡਾ ਇਹ ਹੋਇਆ, ਉਹਨੂੰ ਧੂੰਆਂ ਲੱਗ ਗਿਆ ਆ, ਧੂੰਆਂ ਇੱਥੋਂ ਪਿੱਛੇ ਤੱਕ ਚੱਲ ਗਿਆ, ਨਾਲ ਦੀ ਬਿਲਡਿੰਗ ਦੇ ਪਿੱਛੇ ਤੱਕ ਚੱਲ ਗਿਆ ਆ, ਉਹ ਨੁਕਸਾਨ ਸਾਡਾ ਹੋਇਆ, ਪਿਛਲੇ ਆਫਿਸ ਤੱਕ ਚੱਲ ਗਿਆ ਸਾਡਾ ਨੁਕਸਾਨ।
ਅੱਛਾ ਜੀ। ਹੂੰ ਹੂੰ। ਆਹ ਸ਼ੀਸ਼ਾ ਟੁੱਟਿਆ ਪਿਆ ਜੀ, ਇਹ ਫਿਰ ਸ਼ੀਸ਼ਾ ਤੋੜ ਕੇ ਅੱਗ ਬੁਝਾਈ?
ਇਹ ਫਿਰ ਅੱਗ ਨਾਲ ਹੀ ਭਾਜੀ ਬਲਾਸਟ ਹੋਇਆ, ਇਹ ਅੱਗ ਨਾਲ ਹੀ ਬਲਾਸਟ ਹੋਇਆ, ਇਹ ਅੱਗ ਨਾਲ ਹੀ ਤੜਿਆ ਜੀ ਇਹ, ਤੇ ਅੱਗ ਨਾਲ ਹੀ ਸਭ ਕੁਛ ਹੋਇਆ।
ਅੱਛਾ, ਅੱਗ ਨਾਲ ਬਲਾਸਟ ਹੋ ਗਿਆ। ਠੀਕ ਹੈ ਜੀ। ਤੇ ਅੰਦਾਜ਼ਾ ਭਾਜੀ ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ, ਅੰਦਾਜ਼ਾ ਜੇ ਲਾਇਆ ਜਾਵੇ?
ਅੰਦਾਜ਼ਾ ਹੁਣ ਭਾਜੀ ਕੁਛ ਨਹੀਂ ਕਿਹਾ ਸਕਦਾ, ਅੱਜ ਦਾ ਹਾਲੇ ਦੇਖ ਰਹੇ ਆ ਜੀ, ਹਾਲੇ ਕਿੰਨਾ ਕੁ ਹੁੰਦਾ ਕਿੰਨਾ ਕੁ ਨਹੀਂ ਹੁੰਦਾ, ਕੁਛ ਨਹੀਂ ਪਤਾ ਲੱਗਦਾ।
ਅੱਛਾ, ਅੱਜ ਦੇਖ ਰਹੇ ਆ ਤੁਸੀਂ ਨੁਕਸਾਨ ਕਿੰਨਾ ਕੁ ਹੋ ਗਿਆ
ਪ੍ਰਸ਼ਾਸਨ ਬਸ ਇਹੀ ਮੰਗ ਆ ਜੀ ਕਿ ਸਹੀ ਤਰੀਕੇ ਨਾਲ ਬਿਜਲੀ ਜਿਹੜੇ ਤਾਰਾਂ ਤੂਰਾਂ ਜੀ ਉਹ ਸਹੀ ਤਰੀਕੇ ਨਾਲ ਪੈ ਜਾਣ, ਤਾਂ ਹੋਰ ਤਾਂ ਕੁਛ ਨਹੀਂ, ਜਿਹੜੇ ਜੁਆਇੰਟ ਜੁਆਇੰਟ ਵਿੱਚੋਂ ਨਿਕਲ ਜਾਣ, ਬਸ ਇਹੀ ਸਾਡੀ ਮੰਗ ਆ ਜੀ ਕਿ
ਜੀ। ਹੂੰ। ਇਹ ਤੁਹਾਡੇ ਕੈਮਰੇ ਦੇ ਵਿੱਚ ਆਇਆ ਕੋਈ ਜੇ ਮੰਨ ਲਓ ਕੋਈ ਅੱਗ?
ਕੈਮਰੇ ਮੈਲਟ ਹੀ ਹੋ ਗਏ ਨਹੀਂ, ਕੈਮਰੇ ਸਾਰੇ ਮੈਲਟ ਗਏ, ਡੀ ਵੀ ਆਰ ਮੈਲਟ ਹੋ ਗਿਆ, ਸਭ ਕੁਛ ਮੈਲਟ ਹੀ ਹੋ ਗਿਆ, ਸਭ ਕੁਛ ਮੈਲਟ ਹੋ ਗਿਆ, ਨਹੀਂ ਤਾਂ ਪਤਾ ਲੱਗ ਜਾਣਾ ਸੀ ਸਾਰਾ ਕੁਛ।
ਡੀ ਵੀ ਆਰ ਮੈਲਟ ਹੋ ਗਿਆ।
ਡੀ ਵੀ ਆਰ ਤੁਸੀਂ ਉਹ ਦੇਖ ਸਕਦੇ ਨਾ, ਸਭ ਕੁਛ ਆ ਮੈਲਟ ਮੈਲਟ ਹੋ ਚੁੱਕਾ ਜੀ ਇਹ।
ਹਾਂਜੀ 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 ਹਾਂਜੀ, ਉਹ ਸਾਰੇ ਮੈਲਟ ਹੋ ਗਏ। ਠੀਕ।